ਜਿੰਨੇ ਵੀ ਦਰਸ਼ਕ NNR news ਦੇ ਨਾਲ ਜੁੜੇ ਹੋ, ਬਹੁਤ ਬਹੁਤ ਸਵਾਗਤ ਹੈ। ਹਲਕਾ ਵਿਧਾਇਕ nakodar ਬੀਬੀ ਇੰਦਰਜੀਤ ਕੌਰ ਮਾਨ ਦੇ ਘਰ ਦੇ ਮੂਹਰ ਦੀਆਂ ਧਰਨੇ ਦੀ ਲਾਈਵ ਤਸਵੀਰਾਂ ਨੇ। ਧਰਨੇ ਦੀ ਵਜ੍ਹਾ ਕੀ ਸੀ, ਤੁਸੀਂ ਸਾਰੇ ਜਾਣਦੇ ਹੋ ਕਿ ਸੀਐਮ ਭਗਵੰਤ ਮਾਨ ਦੇ ਨਾਲ ਜਦੋਂ ਕਿਸਾਨਾਂ ਦੀ ਮੀਟਿੰਗ ਸੀ ਤਾਂ ਉਸ ਮੀਟਿੰਗ ਦੇ ਵਿੱਚ ਉਹ ਮੀਟਿੰਗ ਬੇਸਿੱਟਾ ਰਹੀ। ਸੀਐਮ ਮਾਨ ਉਸ ਮੀਟਿੰਗ 'ਚ ਉੱਠ ਕੇ ਚਲੇ ਜਾਂਦੇ ਆ। ਉਸ ਤੋਂ ਬਾਅਦ ਕਿਸਾਨਾਂ ਦਾ ਇੱਕ ਸੰਯੁਕਤ ਮੋਰਚੇ ਦੀ ਕਾਲ ਜਦੋਂ ਆਈ ਕਿ ਤੁਸੀਂ ਕਿੰਨੇ ਵੀ ਵਿਧਾਇਕ ਨੇ, ਜਿੰਨੇ ਵੀ ਮੰਤਰੀ ਨੇ ਪੰਜਾਬ ਦੇ, ਉਹਨਾਂ ਦਾ ਘਿਰਾਓ ਕਰੋ, ਤਾਂ ਤਸਵੀਰ ਨੇ ਤੁਸੀਂ ਦੇਖ ਸਕਦੇ ਹੋ। ਇੱਕ ਲੰਮੀ ਤਸਵੀਰ, ਵੱਡੀ ਤਸਵੀਰ ਧਰਨੇ ਦੀ ਹੈ। ਸਿੱਧੀਆਂ ਲਾਈਵ ਤਸਵੀਰਾਂ ਅਸੀਂ ਤੁਹਾਡੇ ਤੱਕ ਪਹੁੰਚਾ ਰਹੇ ਹਾਂ।
ਅਗਲੇ ਕੋਈ ਆ ਗਿਆ ਜੀ। ਅਗਲੇ ਬੁਲਾਰੇ ਭਾਰਤੀ ਕਿਸਾਨ ਯੂਨੀਅਨ ਕਾਦੀਆਂ ਦੇ ਜ਼ਿਲ੍ਹਾ ਪ੍ਰਧਾਨ ਅਮਰੀਕ ਸਿੰਘ ਜੀ।
ਵੱਖ-ਵੱਖ ਪਿੰਡਾਂ ਤੋਂ, ਵੱਖ-ਵੱਖ ਜਥੇਬੰਦੀਆਂ ਤੋਂ ਆਏ ਆਗੂ ਸਾਹਿਬਾਨ, ਵਰਕਰ ਸਾਹਿਬਾਨ, ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਕਿਸਾਨ ਜਥੇਬੰਦੀਆਂ ਦਾ ਕੋਈ ਵੀ ਤੁਸੀਂ ਕੰਮ ਕਰਾਉਣਾ ਹੋਵੇ, ਧਰਨੇ ਤੋਂ ਬਿਨਾਂ ਕਦੇ ਕੋਈ ਕੰਮ ਨਹੀਂ ਹੁੰਦਾ ਤੁਹਾਡਾ। ਇਹ ਜਿਹੜੀ ਭਗਵੰਤ ਮਾਨ ਸਰਕਾਰ ਆ, ਜਦੋਂ ਭਗਵੰਤ ਮਾਨ ਐਮਪੀ ਬਣਿਆ ਸੀ, ਇਹ ਲੋਕ ਸਭਾ 'ਚ ਕਹਿੰਦਾ ਸੀ ਕਿ ਜੇ ਮੇਰੀ ਸਰਕਾਰ ਆਵੇ ਕਿਤੇ ਧਰਨਾ ਨਹੀਂ ਲੱਗੂਗਾ। ਮੈਂ ਤਾਂ ਕਹਿੰਦਾ ਵੀ ਜਿੰਨੀ ਇਹਦੀ ਸਰਕਾਰ 'ਚ ਧਰਨੇ ਲੱਗੇ ਆ, ਕਿਸੇ ਸਰਕਾਰ 'ਚ ਵੀ ਨਹੀਂ ਲੱਗੇ। ਲੱਗੇ ਵੀ ਚੌਗਣੇ, ਪਤਾ ਨਹੀਂ ਕਿੰਨੇ ਗੁਣਾ ਲੱਗੇ। ਦਾਸ ਤਾਂ ਜਾਣਦਾ, ਦਾਸ ਸੰਨ 81 ਤੋਂ ਜਥੇਬੰਦੀ 'ਚ ਕੰਮ ਕਰ ਰਿਹਾ। ਸਾਰੀ ਜ਼ਿੰਦਗੀ ਕਿਸਾਨੀ ਤੇ ਲਾਤੀ ਆ, ਸੇਵਾ ਤੇ ਲਾਤੀ ਆ। ਮੇਰੀ ਤਾਂ ਇੱਕੋ ਹੀ ਲੋਕਾਂ ਨੂੰ ਅਪੀਲ ਹੁੰਦੀ ਆ ਬਈ ਤਕੜੇ ਹੋ ਕੇ ਜਿਸ ਵੀ ਅਫਸਰ ਨੂੰ, ਜਿਸ ਵੀ ਐਮਐਲਏ, ਕਿਸੇ ਨੂੰ ਵੀ ਫੜਨਾ, ਤਕੜੇ ਹੋ ਕੇ ਫੜਨਾ। ਇਹ ਭੱਜ ਰਿਹਾ ਸਾਡੇ ਮੂਹਰੇ, ਇਹ ਸਾਡੇ ਨੌਕਰ ਆ, ਮਾਲਕ ਅਸੀਂ ਆ। ਜਦੋਂ ਮਾਲਕ ਸੜਕ ਤੇ ਆ ਜਾਵੇ ਨਾ, ਉਹ ਜਿਹੜੇ ਨੌਕਰ ਹੁੰਦੇ ਉਹਨਾਂ ਦਾ ਥੋੜਾ ਟਾਈਮ ਹੁੰਦਾ। ਆਪਾਂ ਵੀ ਰੱਖਦੇ ਨਾ ਨੌਕਰ ਆਪਾਂ ਵੀ। ਜਦੋਂ ਨੌਕਰ ਮਾਲਕ ਦੇ ਉਲਟ ਬੋਲਣ ਲੱਗ ਪਵੇ, ਫਿਰ ਨੌਕਰ ਬਾਹਲਾ ਚਿਰ ਰਹਿੰਦਾ ਨਹੀਂ ਹੁੰਦਾ।
ਅੱਜ ਮੈਂ ਸਾਰੇ ਸੰਯੁਕਤ ਮੋਰਚੇ ਨੂੰ ਔਰ ਜਥੇਬੰਦੀਆਂ ਨੂੰ ਵਧਾਈ ਦਿੰਦਾ ਵੀ ਅਸੀਂ ਸੜਕ ਤੇ ਬੈਠੇ, ਸਾਡੀ ਬਹੁਤ ਵੱਡੀ ਜਿੱਤ ਆ ਜਦ ਅਸੀਂ ਸਿੰਘੂ ਬਾਰਡਰ ਮੋਰਚਾ ਲਾਇਆ। ਅੱਜ ਸਰਕਾਰੇ ਦੁਆਰੇ ਕਿਸੇ ਸਿਆਸੀ ਬੰਦੇ ਦੀ ਕੋਈ ਪੁੱਛ ਨਹੀਂ, ਨਹੀਂ ਤਾਂ ਮੈਨੂੰ ਕੋਈ ਬਾਂਹ ਖੜਾ ਕਰ ਦੇ ਕਿਸੇ ਦੀ ਪੁੱਛ ਹੋਵੇ। ਜਿੱਥੇ ਜਥੇਬੰਦੀ, ਕਿਸੇ ਵੀ ਜਥੇਬੰਦੀ ਦੇ ਚਾਰ ਬੰਦੇ ਜਾ ਕੇ ਖੜ ਜਾਣ, ਉਹ ਅਫਸਰ ਉੱਠ ਕੇ ਖੜ ਜਾਂਦਾ। ਇਹ ਤੁਹਾਡੀ ਬਹੁਤ ਵੱਡੀ ਜਿੱਤ ਆ, ਬਹੁਤ ਵੱਡਾ ਤੁਸੀਂ ਇਹ ਇੱਕ ਹੱਕ ਲਿਆ। ਨਹੀਂ ਅੱਗੇ ਕਿਸੇ ਵੀ ਦਫ਼ਤਰ 'ਚ ਜਾਓ, ਬਾਹਰ ਖੜ ਜਾਓ, ਕੋਈ ਨਹੀਂ ਜੀ ਬੁਲਾਉਂਦੇ ਆ। ਅੱਜ ਮੈਨੂੰ ਸਾਡੇ ਸਾਰੇ ਸਤਿਕਾਰਯੋਗ ਉਗਰਾਹਾਂ ਸਾਹਿਬ ਬੈਠੇ ਆ ਸਾਰੇ ਜਥੇਬੰਦੀਆਂ ਦੇ। ਅੱਜ ਜਥੇਬੰਦੀ ਦੇ ਜਿਹੜਾ ਕੋਈ ਵੀ ਬੰਦਾ ਚਲੇ ਜਾਵੇ, ਉਹਨੂੰ ਪਹਿਲਾਂ ਬੁਲਾਓ। ਇਸ ਕਰਕੇ ਹੁਣ ਬੀਬੀ ਕਹਿੰਦੀ ਚਾਹ ਸਮੋਸੇ ਤਿਆਰ ਆ। ਬੀਬੀ ਜੀ, ਆਹ ਨਹੀਂ ਟਾਈਮ ਚਾਹ ਸਮੋਸਿਆਂ ਦਾ। ਉਹ ਜਦੋਂ ਕੋਈ ਨਾ ਘਰ ਨੂੰ ਆਉਂਦਾ ਹੋਵੇ, ਉਸ ਵੇਲੇ ਸਾਹਮਣੇ ਰੱਖਣੇ ਹੁੰਦੇ ਆ ਚਾਹ ਸਮੋਸੇ, ਉਦੋਂ ਟਾਈਮ ਹੁੰਦਾ ਸੰਭਾਲਣ ਦਾ। ਵੀ ਆਪਣੇ ਘਰਾਂ 'ਚ ਬਰਾਤ ਆਉਂਦੀ ਆ ਨਾ, ਆਪਾਂ ਕਿੱਦਾਂ ਠੰਡੇ ਲੈ ਕੇ, ਬਦਾਮ ਲੈ ਕੇ ਕਿੱਦਾਂ ਉਹਨਾਂ ਦਾ ਸਵਾਗਤ ਕਰਦੇ ਆ। ਹੁਣ ਤਾਂ ਟਾਈਮ ਹੀ ਲੰਘ ਗਿਆ। ਕੋਈ ਵੀ ਕੰਮ ਦਾ ਸਮਾਂ ਹੁੰਦਾ। ਕਹਿੰਦੇ ਵੇਲੇ ਦੀ ਨਮਾਜ਼ ਕਵੇਲੇ ਦੀਆਂ ਟੱਕਰਾਂ। ਇਸ ਕਰਕੇ ਬੀਬੀ ਤੁਸੀਂ ਹੁਣ ਚਾਹ ਸਮੋਸੇ ਦਾ ਜਿਹੜਾ ਸਮਾਂ ਲੰਘਾ ਚੁੱਕੇ ਆ, ਇਸ ਲਈ ਸਾਡੇ ਉਹ ਨਸੀਬ ਨਹੀਂ ਹੈਗਾ ਹੁਣ। ਹੁਣ ਸਾਡੇ ਇੱਥੇ ਜਿਹੜੇ ਸਾਰੇ ਜਥੇਬੰਦੀਆਂ ਦੇ ਹੁਣੀ ਚਾਹ ਦਾ ਵੀ ਲੰਗਰ ਚੱਲ ਰਿਹਾ, ਪਾਣੀ ਦਾ ਚੱਲ ਰਿਹਾ, ਖਾਣਾ ਸਭ ਕੁਝ ਚੱਲਦਾ ਆ। ਕੁਦਰਤੀ ਕਿਸੇ ਵੀ ਚੀਜ਼ ਦੀ ਟੋਚ ਨਹੀਂ ਪ੍ਰਮਾਤਮਾ ਆਉਣ ਦਿੰਦਾ। ਤੁਸੀਂ ਇੱਕ ਦੇਖੋ, ਸਰਕਾਰਾਂ ਇਹ ਟਿੱਪਰ ਇਹਨਾਂ ਦੇ ਓਵਰਲੋਡ ਚੱਲਦੇ ਆ, ਕੋਈ ਚਲਾਨ ਨਹੀਂ, ਕੋਈ ਪੁੱਛਦਾ ਨਹੀਂ। ਇੱਕ ਵਿਚਾਰਾ ਕੋਈ ਦਿਹਾੜੀਦਾਰ ਬੰਦਾ ਜਿਹੜਾ 500 ਰੁਪਏ ਦੀ ਦਿਹਾੜੀ ਕਰਦਾ, 100 ਰੁਪਏ ਦਾ ਬੱਲਾ ਪੈਟਰੋਲ ਫੂਕਦਾ, ਜੇ ਵਿਚਾਰੇ ਕੋਲ ਕਿਤੇ ਹੈਲਮਟ ਨਹੀਂ ਜਾਂ ਕਿਤੇ ਉਹਦੀ ਉਹ ਲਾਇਸੈਂਸ ਦੀ ਡੇਟ ਲੰਘ ਗਈ ਆ, ਉੱਤੇ ਚਲਾਨ 5000 ਦਾ। ਕਿੱਥੇ ਦਾ ਇਨਸਾਫ ਹੈ ਬਈ? ਇਹ ਕਿੱਥੋਂ ਦੀ ਸਰਕਾਰ ਹੈ ਇਹ? ਇਹਨਾਂ ਨੂੰ ਦੀਂਹਦਾ ਨਹੀਂ ਉਹ, ਮਤਲਬ ਇਹਨਾਂ ਨੂੰ ਸਿਰਫ ਇੱਕ ਕਾਰਪੋਰੇਟ ਘਰਾਣੇ ਆ। ਅਸੀਂ ਅਡਾਨੀਆਂ ਅੰਬਾਨੀਆਂ ਨੂੰ ਕਹਿੰਦੇ ਸੀ, ਇਹ ਉਦੋਂ ਉੱਪਰ ਆ। ਜੋ ਵੀ ਸ਼ਹਿ ਦੇ ਰਹੇ ਆ, ਸਭ ਕੁਝ ਇਹੀ ਦੇ ਰਹੇ ਆ। ਅੱਜ ਇਹ ਸਰਕਾਰਾਂ ਵਾਅਦੇ ਕਰਦੀਆਂ ਜੀ, ਜਿਨ੍ਹਾਂ ਦੀ ਬਾਲਿਆਂ ਦੀ ਛੱਤ ਆ, ਸਾਨੂੰ ਲਿਖ ਕੇ ਦਿਓ। ਉਹ ਲਿਖ ਕੇ ਤੁਹਾਨੂੰ ਕੋਈ ਦੇਈਏ, ਤੁਸੀਂ ਆਪ ਸਰਵੇ ਕਰਕੇ ਨਾਰਮਲ ਪੈਸੇ ਦਿਓ। ਤੁਹਾਨੂੰ ਅੱਜ ਬਾਲਿਆਂ ਦੀਆਂ ਛੱਤਾਂ ਨੇ, ਤੁਹਾਨੂੰ ਅਸੀਂ ਸਰਵੇ ਕਰਕੇ ਦਈਏ, ਉਹ ਜਾਨੂੰ ਲੋਕ ਬਾਲੇ ਟੁੱਟ ਕੇ ਮਰ ਜਾਣ, ਤੁਸੀਂ ਪੈਸੇ ਫੇਰ ਦਓਗੇ?
ਨਹੀਂ ਦੇਣਾ ਕੁਛ। ਅੱਜ ਕਹਿੰਦੇ ਆ ਨਾ ਅਸੀਂ ਘਰ ਢਾਤੇ, ਮੈਂ ਸਾਬਤ ਕਰ ਦੇਣਾ, ਮੈਨੂੰ ਬੀਬੀ ਸਾਬਤ ਕਰ ਦੇਵੇ ਸਹੀ ਘਰ ਨਹੀਂ ਜਿਹੜਾ ਚਿੱਟਾ ਵੇਚਦਾ ਕਿਹੜਾ ਢਾਹ, ਇੱਕ ਵੀ ਦੱਸਣ। ਮੈਂ ਐਜ ਏ ਸਰਪੰਚ ਨਹੀਂ ਆ। ਇਹ ਪਹਿਲਾਂ ਐਸਡੀਐਮ ਸਾਹਿਬ ਵੀਡੀਓ ਤੋਂ ਮਤੇ ਪਵਾ ਕੇ ਉਹ ਸਾਡੇ ਤੇ ਪ੍ਰੈਸ਼ਰ ਪਾਉਂਦੇ ਆ ਬਈ ਪੰਚਾਇਤ ਮਤਾ ਪਾ ਕੇ ਦੇਵੇ ਜਿਹੜਾ ਇਹ ਘਰ ਆ, ਇਹ ਨਜਾਇਜ਼ ਥਾਂ ਤੇ ਆ।